ਅੱਜ SJS ਵੈਲਫੇਅਰ ਸੋਸਾਇਟੀ ਗੁਮਟਾਲਾ ਵਿਖੇ ਸੁਸਾਇਟੀ ਦਾ ਆਰੰਭ ਕੀਤਾ ਗਿਆ, ਜਿਸ ਵਿੱਚ ਕਲੋਨੀ ਦਾ ਪ੍ਰਧਾਨ ਪ੍ਰਿਥੀਪਾਲ ਸਿੰਘ ਨੂੰ ਵਾਈਸ ਪ੍ਰਧਾਨ ਅਮਨ ਭਨੋਟ ਚੁਣਿਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ, ਕਾਉਂਸਲਰ ਅਮਰਜੀਤ ਸਿੰਘ, ਅਰਵਿੰਦ ਸਿੰਘ ਭੱਟੀ ਵੀ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸੇ ਮੌਕੇ ਗੁਰਜੀਤ ਸਿੰਘ ਇੰਸਪੈਕਟਰ, ਪ੍ਰਕਾਸ਼ ਸਿੰਘ ਇੰਸਪੈਕਟਰ, ਸੁਰਿੰਦਰ ਬਾਵਾ, ਪਿਆਰਾ ਸਿੰਘ ਡੀਏ, ਵਿਜੇ ਕੈਪਟਨ, ਗੁਰਪਾਲ ਸਿੰਘ, ਵਿਜੇ ਸਿੰਘ, ਨਰਿੰਦਰ ਸਿੰਘ, ਚਰਨ ਸਿੰਘ ਐਡਵੋਕੇਟ, ਨੀਰਜ ਕੁਮਾਰ, ਤਜਿੰਦਰ ਸਿੰਘ ਅਤੇ ਸਮੂਹ ਕਲੋਨੀ ਦੇ ਲੋਕ ਵੀ ਹਾਜ਼ਰ ਸਨ। ਇਸ ਮੌਕੇ ਮੁੱਖ ਮਹਿਮਾਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਅਤੇ ਸਾਰਿਆਂ ਨੇ ਮੁੱਖ ਮਹਿਮਾਨਾਂ ਦਾ ਧੰਨਵਾਦ ਕੀਤਾ।
ਜੀ ਡਾਕਟਰ ਸਾਹਿਬ, ਕੀ ਕਹਿਣਾ?
ਅੱਜ SJS society ਜਿਹੜੀ ਸਾਡੀ ਗੁਮਟਾਲੇ ਦੀ ਹੈ, ਅਸੀਂ ਪ੍ਰਧਾਨ ਜੀ ਨੂੰ ਜਿਹੜੀ ਜ਼ਿੰਮੇਵਾਰੀ ਮੁਹੱਲੇ ਨਿਵਾਸੀਆਂ ਨੇ ਦਿੱਤੀ ਹੈ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਤੁਹਾਡੇ ਤੇ ਜ਼ਿੰਮੇਵਾਰੀ ਹੈ, ਉਹ ਤਨਦੇਹੀ ਨਾਲ ਨਿਭਾਓ ਔਰ ਜਿਹੜਾ ਲੋਕਾਂ 'ਚ ਨਾਮ ਹੈ ਉਹ ਖੱਟੋ, ਕਿਉਂਕਿ ਦੇਖੋ, ਜਿਹੜੇ ਲੋਕ ਅਮਰ ਹੁੰਦੇ ਆ ਨਾ, ਅਮਰ ਕੋਈ ਜਿੰਦਾ ਨਹੀਂ ਰਹਿੰਦਾ, ਸਿਰਫ ਨਾਮ ਜਿੰਦਾ ਰਹਿੰਦਾ, ਉਹ ਲੋਕ ਅਮਰ ਨੇ। ਐਸਾ ਕੰਮ ਕਰੋ ਕਿ ਜਿਹੜਾ ਲੋਕ ਤੁਹਾਨੂੰ ਉਹ ਯਾਦ ਕਰਨ। ਧੰਨਵਾਦ।
ਜੀ, ਇਹ ਜ਼ਿੰਮੇਵਾਰੀ ਮਿਲੀ ਹੈ, ਇੱਕ ਜ਼ਿੰਮੇਵਾਰੀ ਬੜੀ ਤਨਦੇਹੀ ਨਾਲ ਨਿਭਾਈ ਜਾਏਗੀ। ਜਿਹੜੇ ਵੀ ਇਲਾਕੇ ਦੇ ਜਿਹੜੇ ਵੀ ਸਾਡੇ ਸੱਜਣ ਮਿੱਤਰ ਇੱਥੇ ਜਿਹੜੀ ਜਿਸ ਤਰ੍ਹਾਂ ਦੀ ਲੋੜ ਹੋਏਗੀ, ਇਹਦਾ ਇੱਕ ਚੈਨਲ ਬਣਾਵਾਂਗੇ ਕਿ ਜਿੱਦਾਂ ਜੇ ਤਾਰਾਂ ਦੀ ਗੱਲ ਕਰਦੇ ਆ, ਸੀਵਰੇਜ ਦੀ ਗੱਲ ਕਰਦੇ, ਹਰ ਇੱਕ ਡਿਪਾਰਟਮੈਂਟ ਵੱਖੋ ਵੱਖਰਾ ਹੈਗਾ, ਉਹਦਾ ਇੱਕ ਤਰੀਕਾ ਹੁੰਦਾ ਵਾ ਉਸ ਪ੍ਰੋਬਲਮ ਨੂੰ ਹੱਲ ਕਰਨ ਦਾ, ਉਹ ਤਰੀਕਾ ਫੋਲੋ ਕਰਾਂਗੇ ਆਪਾਂ। ਕੋਈ ਵੀ ਲਿਖਤੀ ਰੂਪ 'ਚ ਅਸੀਂ ਸ਼ਿਕਾਇਤ ਲਵਾਂਗੇ, ਉਸ ਡਿਪਾਰਟਮੈਂਟ ਦੇ ਨੁਮਾਇੰਦੇ ਨੂੰ ਜਾ ਕੇ ਮਿਲ ਕੇ ਉਹ ਪ੍ਰੋਬਲਮ ਦਾ ਹੱਲ ਕਰਾਵਾਂਗੇ।
ਮੈਂ ਤੇ ਆਪਣੇ ਪਹਿਲਾਂ ਪ੍ਰਧਾਨ ਸਾਹਿਬ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਉਦਮ ਕੀਤਾ, ਵੈਲਫੇਅਰ ਸੁਸਾਇਟੀ ਬਣਾਉਣ ਜਿਹੜੀ ਬਣਾਈ ਗਈ ਹੈ, SJS avenue welfare society.
OT ਘੱਟ ਕਰ। ਇਹ ਤੋਂ
ਸਾਰੇ ਮੈਂਬਰਾਂ ਨੂੰ ਵਧਾਈ ਦੇਣਾ ਆ ਜੋ ਇਹ ਕੰਮ ਸ਼ੁਰੂ ਕੀਤਾ ਇਹਨਾਂ ਨੇ, ਜਿਹੜੀ ਸੁਸਾਇਟੀ ਬਣਾਈ ਹੈ, ਕੋਈ ਭਲਾਈ ਦੇ ਕੰਮ ਇਹ ਕਹਿੰਦੇ ਵੀ ਆਪਾਂ ਸ਼ੁਰੂ ਕਰਾਂਗੇ, ਜਿਵੇਂ ਲੜਕੀਆਂ ਦੀ ਸ਼ਾਦੀਆਂ, ਕੋਈ ਮੈਡੀਕਲ ਸਹੂਲਤ ਕਿਸੇ ਨੂੰ ਦੇਣੀ ਚਾਹਾਂਗੇ, ਦੇਣਗੇ। ਹੋਰ ਵੀ ਜੋ ਵੀ ਹੋਏਗੀ, ਇਹਨਾਂ ਨੇ ਇਹੋ ਆਪਣਾ ਸਾਰੇ ਇਲਾਕਿਆਂ ਨੂੰ ਨਿਵਾਸ ਦਵਾਇਆ ਵੀ ਜੋ ਵੀ ਉਹ ਮੁਸ਼ਕਲ ਹੋਏਗੀ, ਹੱਲ ਕੀਤੀ ਜਾਏਗੀ ਆਪਣੇ ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ ਦੀ। ਮੈਂ ਆਪਣੇ ਵੱਲੋਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗਾ। ਜੋ ਵੀ ਮੇਰੇ ਡਿਊਟੀ ਲਾਉਣਗੇ ਸੁਸਾਇਟੀ ਵਾਲੇ ਮੈਂਬਰ, ਮੈਂ ਆਪਣੇ ਤਨ ਮਨ ਨਾਲ ਇਹਨਾਂ ਦੀ ਜੋ ਵੀ ਜ਼ਿੰਮੇਵਾਰੀ ਦੇਣਗੇ, ਕਰਾਂਗਾ।
ਅੱਜ ਜੁਝਾਰ ਸਿੰਘ ਐਵਨਿਊ 'ਚ ਨਵੀਂ ਸੁਸਾਇਟੀ ਬਣੀ ਹੈ, ਵੈਲਫੇਅਰ ਸੁਸਾਇਟੀ। ਮੈਂ ਅੱਗੇ ਆਪਣੇ ਭਾਸ਼ਣ 'ਚ ਵੀ ਇਹੀ ਕਿਹਾ ਕਿ ਇੰਡੀਵਿਜੂਅਲੀ ਕੋਈ ਕੰਮ ਨਹੀਂ ਹੁੰਦਾ, ਇਹਦੇ ਵਾਸਤੇ ਇੱਕ ਪਲੇਟਫਾਰਮ ਦੀ ਲੋੜ ਹੁੰਦੀ ਹੈ। ਉਹ ਅੱਜ ਇਹਨਾਂ ਨੇ ਬਣਾ ਲਿਆ। ਸਿੱਧੂ ਸਾਹਿਬ ਨੂੰ ਪ੍ਰਧਾਨ ਬਣਾਇਆ, ਅਮਨ ਭਨੋਟ ਨੂੰ ਵਾਈਸ ਪ੍ਰਧਾਨ ਬਣਾਇਆ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਕੌਂਸਲਰ ਨੇ ਸਾਡੇ ਨਵੇਂ ਚੁਣੇ ਕੌਂਸਲਰ, ਉਹ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਤੇ ਜਿੱਥੋਂ ਤੱਕ ਪਾਰਟੀ ਦਾ ਸਵਾਲ ਹੈ, ਡਾਕਟਰ ਇੰਦਰਪਾਲ ਜੀ ਨੇ, ਮੈਂ ਆ, ਆਮ ਆਦਮੀ ਪਾਰਟੀ ਬਿਲਕੁਲ ਉਹਨਾਂ ਦਾ ਨਾਲ ਹੈ। ਕੋਈ ਵੀ ਸਮੱਸਿਆ ਹੋਏਗੀ, ਅਸੀਂ ਰਲ ਮਿਲ ਕੇ ਇਹਨਾਂ ਦੇ ਹੱਲ ਕਰਾਂਗੇ।
ਅਕਾਲ ਜੀ, ਮੈਂ ਅਮਨ ਭਨੋਟ SJS avenue ਤੋਂ।
ਅੱਜ ਅਸੀਂ SJS avenue ਦੀ ਇੱਕ ਵੈਲਫੇਅਰ ਸੁਸਾਇਟੀ ਬਣਾਈ ਹੈ, ਜਿਹਦੇ ਵਿੱਚ ਘੱਟ ਤੋਂ ਘੱਟ 50 ਮੈਂਬਰ ਆ। ਇਹਦੇ ਵਿੱਚ ਅਸੀਂ ਸਮਾਜ ਭਲਾਈ ਦੇ ਕੰਮ ਕਰਾਂਗੇ ਔਰ ਅੱਜ ਮੀਟਿੰਗ ਹੋਈ ਆ, ਜਿਸ ਦੇ ਵਿੱਚ ਇਹਨਾਂ ਨੇ ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਤੇ ਪ੍ਰੈਜ਼ੀਡੈਂਟ ਪ੍ਰਿਥੀਪਾਲ ਸਿੰਘ ਸੰਧੂ ਨੂੰ ਲਾਇਆ। ਔਰ ਇਹ ਜੋ ਮੈਨੂੰ ਐਸੋਸੀਏਸ਼ਨ ਵਾਲਿਆਂ, ਸੁਸਾਇਟੀ ਨੇ ਜੋ ਵੀ ਜ਼ਿੰਮੇਵਾਰੀ ਦਿੱਤੀ ਆ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਪੂਰੀ ਤਨਦੇਹੀ ਨਾਲ, ਜ਼ਿੰਮੇਵਾਰੀ ਨਾਲ ਕੰਮ ਕਰਾਂਗਾ। ਔਰ ਇਸ ਮੌਕੇ ਤੇ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਉਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ।